ਐੜੀ ਕੱਲ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਅਫਸਰ ਮਾਲਪੁਰ ਚੇਟਾੋਂ ਆਈਸੀ ਦੀ ਤੇ ਚੇਟਾ ਇਸ ਜਿਹੜਾ ਪਾਲ ਦੀ ੱਡੇ ਚਲਸੀ ਹਟਾਇਸੀ ਉਹਦੀ ਜਦੋਂ ਮੁੱਕ ਦੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਹਜ਼ਾਰ ਪਰਿਆਪਰ ਕਰਤਾ ਸੀ ਇੱਕ ਲੈਣਾ ਡੀਐਮਸੀ ਰੱਖਦਾ ਪਰ ਕਰਤਾ ਸੀ ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੀ ਦੋਹਾਂ ਦੀ ਬਹੁਤ ਉੱਚੀ ਹੈ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀ ਜੀ ਆਪਣੇ ਦੂਜੀ ਥਾਰ ਗੱਡੀ ਸੀ ਜੀ ਉਹ ਬਾਕੀ ਉਹਨਾਂ ਦੇ ਪਰਿਵਾਰਾਂ ਦੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ। ਇਹਦੀ ਕੱਲ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਅਫਸਰ ਮਾਲਪੁਰ ਚੇਟਾ ਉਹ ਆਈ ਸੀਗੀ। ਉਹ ਚੇਟਾ ਜਿਹੜਾ ਪਾਲ ਦੀ ਅੱਡੇ ਚਲਸੀਆ ਡਾਇਰੈਕਟਰ ਸੀ। ਉਹਦੀ ਜਦੋਂ ਮੁੱਕ ਦੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਹਿਸ਼ਰ ਪ੍ਰੈਪਰ ਕਰਤਾ ਸੀ, ਇੱਕ ਲਿਖਾਣੇ ਡੀਐਮਸੀ ਰੈਪਰ ਕਰਤਾ ਸੀ। ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੇ ਦੋਹਾਂ ਦੀ ਮੌਤ ਹੋ ਚੁੱਕੀ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ ਤਾਂ ਬਾਕੀ ਉਹਨਾਂ ਦੇ ਪਰਿਵਾਰ ਆਣਦੇ ਜੋ ਬਣਦੀ ਕਾਰ ਵੀ ਕਾਨੂੰਨੀ ਕੀਤੀ ਕੀਤੀ ਜਾਵੇ ਅ ਜੀ ਕੱਲ ਮਿਤੀ 31 7 25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਅਫਸਰ ਮਾਲਪੁਰ ਚੇਟਾ ਉਹ ਆਈ ਸੀਗੀ ਤਾਂ ਚੇਟਾ ਜਿਹੜਾ ਪਾਲ ਦੀ ੱਡੇ ਚਲਸੀਆ ਡੋਆ ਸੀ ਉਹਦੀ ਜਦੋਂ ਮੌਕੇ ਤੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਹਿਸ਼ਰ ਪ੍ਰੈਪਰ ਕਰਤਾ ਸੀ ਇੱਕ ਲਿਧਾਨੇ ਡੀਐਮਸੀ ਰੱਖਦਾ ਪ੍ਰੈਪਰ ਕਰਤਾ ਜੀ ਜਿਹੜਾ ਹੁਣ ਤੁਹਾਨੂੰ ਪਤਾ ਲੱਗਾ ਜਿਹੜੀ ਦੋਹਾਂ ਦੀ ਮੌਤ ਹੋ ਚੁੱਕੀ ਹੈ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ ਤਾਂ ਬਾਕੀ ਉਹਨਾਂ ਦੇ ਪਰਿਵਾਰ ਆਣਦੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ ਤੇਰੀ ਕੱਲ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚੇਟਾ ਉਹ ਆਈ ਸੀਗੀ ਤੇ ਚੇਟਾ ਦੀ ਜਿਹੜਾ ਪਾਲ ਦੀ ੱਡੇ ਚਲਸੀ ਹਟਾਇਆ ਸੀ ਉਹਦੀ ਜਦੋਂ ਮੁੱਕ ਦੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਘਝਰ ਪਰੇਪਰ ਕਰਤਾ ਸੀ ਇੱਕ ਲਿਦਾਣੇ ਡੀਐਮਸੀ ਰੱਖਦਾ ਪਰਕਰਤਾ ਜੀ ਜਿਹੜਾ ਹੁਣ ਤੁਹਾਨੂੰ ਪਤਾ ਲੱਗਾ ਜਿਹੜੀ ਦੋਹਾਂ ਦੀ ਮੌਤ ਹੋ ਚੁੱਕੀ ਹੈ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ ਤਾਂ ਬਾਕੀ ਉਹਨਾਂ ਦੇ ਪਰਿਵਾਰ ਆਣਦੇ ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਕੀਤੀ ਜਾਵੇ ਤੇਰੀ ਕੱਲ ਮਿਤੀ 31/7/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚੇਟਾ ਉਹ ਆਈ ਸੀਗੀ ਤੇ ਚੇਟਾ ਜਿਹੜਾ ਪਾਲ ਦੀ ੱਡੇ ਚਲਸੀ ਹਟਾਇਆ ਸੀ ਉਹ ਜਦੋਂ ਮੁੱਕ ਦੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਹਜ਼ਾਰ ਪਰੇਪਰ ਕਰਤਾ ਸੀ ਇੱਕ ਲਿਦਾਣੇ ਡੀਐਮਸੀ ਰੱਖਦਾ ਪਰ ਕਰਤਾ ਸੀ ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੇ ਦੋਹਾਂ ਦੀ ਮੌਤ ਹੋ ਚੁੱਕੀ ਹੈ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ ਤਾਂ ਬਾਕੀ ਉਹਨਾਂ ਦੇ ਪਰਿਵਾਰ ਆਣਦੇ ਜੋ ਬਣਦੀ ਕਾਰ ਵੀ ਕਾਨੂੰਨੀ ਕੀਤੀ ਕੀਤੀ ਜਾਵੇ ਅਰੇ ਕੱਲ ਮਿਤੀ 31/25 ਨੂੰ ਰਾਤ 8:30 ਵਜੇ ਸਾਨੂੰ ਇੱਕ ਸਰਕਾਰੀ ਹਸਪਤਾਲ ਮਾਲਪੁਰ ਚੇਟਾੋਂ ਆਈ ਸੀਗੀ ਤਾਂ ਤੇ ਤਾਂ ਇਹ ਜਿਹੜਾ ਪਾਲ ਦੀ ੱਡੇ ਚਲਸੀ ਹਟਾਇਆ ਸੀ ਉਹਦੀ ਜਦੋਂ ਮੁੱਕ ਦੇ ਗਏ ਆ ਉਹ ਤੋਂ ਪਹਿਲਾਂ ਇਹਨਾਂ ਨੇ ਇੱਕ ਹਜ਼ਾਰ ਪਰੇਪਰ ਕਰਤਾ ਸੀ ਇੱਕ ਲੈਣਾ ਡੀਐਮਸੀ ਰੱਖਦਾ ਪਰ ਕਰਤਾ ਸੀ ਜਿਹੜਾ ਹੁਣ ਸਾਨੂੰ ਪਤਾ ਲੱਗਾ ਜਿਹੜੀ ਦੋਹਾਂ ਦੀ ਮੌਤ ਹੋ ਚੁੱਕੀ ਹੈ ਕਿਹੜੀ ਗੱਡੀ ਕਿਹੜੀ ਸੀ ਸਰ ਗੱਡੀ ਸੀਗੀ ਆਪਣੇ ਦੂਜੀ ਥਾਰ ਗੱਡੀ ਸੀਗੀ ਤਾਂ ਬਾਕੀ ਉਹਨਾਂ ਦੇ ਪਰਿਵਾਰ ਆਣਦੇ ਜੋ ਬਣਦੀ ਕਾਰਵਿਕ ਕਾਨੂੰਨੀ ਕੀਤੀ ਕੀਤੀ ਜਾਵੇ